ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਤਕਨੀਕ ਦੀ ਜਿਸ ਨਾਲ ਤੁਸੀਂ ਕੱਦੂ ਵਾਲੇ ਝੋਨੇ ਦੇ ਵਿੱਚ ਬਿਨਾਂ ਝਾੜ ਘਟਾਏ 30% ਤੱਕ ਪਾਣੀ ਦੀ ਬਚਤ ਕਰ ਸਕਦੇ ਹੋ। ਇਸ ਤਕਨੀਕ ਦਾ ਨਾਂ ਹੈ AWD, ਭਾਵ ਸੁਕਾ ਸੁਕਾ ਕੇ ਪਾਣੀ ਲਾਉਣਾ। TNC ਦੇ ਸਹਿਯੋਗ ਨਾਲ RGR cell ਵੱਲੋਂ ਚਲਾਏ ਜਾ ਰਹੇ ਪੁਰਾਣਾ ਪ੍ਰੋਜੈਕਟ ਅਧੀਨ ਪਿੰਡ ਪੱਧਰ ਦੇ ਉੱਤੇ ਇਹ ਤਕਨੀਕ ਦੀ ਵਰਤੋਂ ਕਰਕੇ ਪਾਣੀ ਦੀ ਬਚਤ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਕਿ ਇਹ ਪਾਈਪ ਆਪਾਂ ਤਿਆਰ ਕਿਵੇਂ ਕਰਨੀ ਹੈ। 1 ਫੁੱਟ ਦੀ ਆਪਾਂ ਪਾਈਪ ਲੈਣੀ ਆ, 4 ਇੰਚ ਤੋਂ 6 ਇੰਚ ਸਾਈਜ਼ ਦੀ। ਉਹਦੇ ਵਿੱਚ ਆਪਾਂ ਉੱਪਰਲਾ 4 ਇੰਚ ਹਿੱਸਾ ਸਾਫ਼ ਰੱਖ ਦੇਣਾ ਤੇ ਹੇਠਲੇ 8 ਇੰਚ ਹਿੱਸੇ ਦੇ ਵਿੱਚ ਬਰੀਕ ਬਰੀਕ ਸੁਰਾਖ ਕਰ ਲੈਣੇ ਆ। 1-1 ਇੰਚ ਦੇ ਉੱਤੇ ਅਸੀਂ ਜੇ ਸੁਰਾਖ ਕਰਾਂਗੇ ਤਾਂ ਲਗਭਗ 140 ਤੋਂ 150 ਸੁਰਾਖ ਕੀਤੇ ਜਾ ਸਕਦੇ ਆ। ਉੱਪਰਲੇ 4 ਇੰਚ ਹਿੱਸੇ ਦੇ ਵਿੱਚ ਅਸੀਂ ਵਿਚਾਲੇ ਇੱਕ 2 ਇੰਚ ਦੇ ਉੱਤੇ ਨਿਸ਼ਾਨ ਲਗਾਉਣਾ ਤੇ ਹੇਠਾਂ ਤੋਂ 2 ਇੰਚ ਥਾਂ ਛੱਡ ਕੇ ਅਸੀਂ ਆਰ-ਪਾਰ ਰੱਸੀ ਜਾਂ ਤਾਰ ਬੰਨ੍ਹ ਦੇਣੀ ਆ। ਇਹ ਸਾਡੀ ਪਾਈਪ ਤਿਆਰ ਹੋ ਜੂ। ਹੁਣ ਇਸ ਪਾਈਪ ਦੀ ਵਰਤੋਂ ਕਿਵੇਂ ਕਰਨੀ ਹੈ ਤੇ ਇਹਨੂੰ ਖੇਤ ਵਿੱਚ ਲਗਾਉਣਾ ਕਿਵੇਂ ਹੈ? ਸਭ ਤੋਂ ਪਹਿਲਾਂ ਤਾਂ ਪਨੀਰੀ ਖੇਤ ਵਿੱਚ ਲਗਾਉਣ ਤੋਂ ਬਾਅਦ 2 ਹਫ਼ਤੇ ਤੱਕ ਅਸੀਂ ਪਾਣੀ ਖੇਤ ਦੇ ਵਿੱਚ ਖੜ੍ਹਾ ਰੱਖਣਾ ਤੇ ਪਾਣੀ ਸੁੱਕਣ ਤੋਂ ਬਾਅਦ ਅਸੀਂ ਇਹ ਪਾਈਪ ਖੇਤ ਦੇ ਵਿੱਚ ਲਗਾ ਦੇਣੀ ਹੈ। ਉਹਦੇ ਲਈ ਅਸੀਂ ਕਿਸੇ ਔਗਰ ਦੀ ਵਰਤੋਂ ਕਰ ਸਕਦੇ ਹਾਂ ਜਾਂ ਕਿਸੇ ਬਾਂਸ ਬੋਕੀ ਦੀ ਵਰਤੋਂ ਕਰ ਸਕਦੇ ਹਾਂ। ਫਿਰ ਇਸ ਪਾਈਪ ਦੀ ਵਰਤੋਂ ਕਰਨੀ ਕਿਵੇਂ ਆ? ਜਿਹੜਾ ਅਸੀਂ ਖੇਤ ਦੇ ਵਿੱਚ ਪਾਈਪ ਲਗਾਵਾਂਗੇ, ਉਹ ਸਾਨੂੰ ਦੋ ਮੁੱਖ ਚੀਜ਼ਾਂ ਦੱਸੂਗਾ ਕਿ ਜਿਹੜਾ ਅਸੀਂ ਪਾਣੀ ਖੇਤ ਦੇ ਵਿੱਚ ਲਗਾਉਣਾ ਕਿੰਨਾ। ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜਾ 2 ਇੰਚ ਦਾ ਨਿਸ਼ਾਨ ਹੈ, ਉਹਨੂੰ ਦੇਖ ਕੇ ਪਾਣੀ ਲਗਾਉਣਾ ਹੈ ਕਿ ਅਸੀਂ ਖੇਤ ਦੇ ਵਿੱਚ ਸਿਰਫ 2 ਇੰਚ ਤੱਕ ਪਾਣੀ ਲਗਾਈਏ, ਜ਼ਿਆਦਾ ਪਾਣੀ ਨਾ ਲਗਾਈਏ। ਤੇ ਦੂਜੀ ਚੀਜ਼ ਇਹ ਸਾਨੂੰ ਦੱਸੂ ਕਿ ਜਿਹੜਾ ਅਗਲਾ ਪਾਣੀ ਅਸੀਂ ਲਾਉਣਾ ਸੁਕਾਉਣ ਤੋਂ ਬਾਅਦ, ਉਹ 6 ਇੰਚ ਤੱਕ ਜਦੋਂ ਪਾਣੀ ਦਾ ਪੱਧਰ ਹੇਠਾਂ ਚਲਾ ਜਾਵੇ, ਉਦੋਂ ਅਸੀਂ ਅਗਲਾ ਪਾਣੀ ਲਗਾਉਣਾ। ਅਕਸਰ ਅਸੀਂ ਦੇਖਦੇ ਹਾਂ ਕਿ ਉੱਪਰੋਂ ਜਦੋਂ ਜ਼ਮੀਨ ਸੁੱਕ ਜਾਂਦੀ ਹੈ ਤਾਂ ਅਸੀਂ ਅਗਲਾ ਪਾਣੀ ਛੇਤੀ ਲਗਾ ਦਿੰਦੇ ਹਾਂ ਤੇ ਹੇਠਾਂ ਪਾਣੀ ਦਾ ਪੱਧਰ 2, 3, 5 ਇੰਚ ਤੱਕ ਪਾਣੀ ਦਾ ਪੱਧਰ ਹੁੰਦਾ ਹੈ ਤੇ ਝੋਨੇ ਦੀਆਂ ਜੜ੍ਹਾਂ 6 ਇੰਚ ਤੱਕ ਜਾਂਦੀਆਂ ਨੇ ਤੇ ਉੱਥੋਂ ਤੱਕ ਪਾਣੀ ਜਿਹੜਾ ਸੋਖ ਸਕਦੀਆਂ ਨੇ। ਤੇ ਇਸ ਪਾਈਪ ਦੇ ਸਾਨੂੰ ਫਾਇਦੇ ਕੀ ਨੇ? ਸਭ ਤੋਂ ਪਹਿਲਾ ਫਾਇਦਾ ਸਾਨੂੰ ਇਹੀ ਹੈ, ਜਿਵੇਂ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਹੈ ਕਿ 30% ਤੱਕ ਪਾਣੀ ਦੀ ਬਚਤ ਕੀਤੀ ਜਾ ਸਕਦੀ ਹੈ। ਦੂਜਾ, 50% ਤੱਕ ਮੀਥੇਨ ਗੈਸ ਦੀ ਪੈਦਾਵਾਰ ਘੱਟ ਹੋ ਸਕਦੀ ਹੈ। ਉਹੀ ਮੀਥੇਨ ਗੈਸ ਜਿਹੜੀ ਵਾਤਾਵਰਣ ਦੇ ਵਿੱਚ ਤਾਪਮਾਨ ਵਧਾਉਣ ਦੇ ਵਿੱਚ ਮੁੱਖ ਭੂਮਿਕਾ ਨਿਭਾਉਂਦੀ ਹੈ। ਇਸ ਤੋਂ ਇਲਾਵਾ ਜੜ੍ਹਾਂ ਨੂੰ ਹਵਾ ਲੱਗਣ ਕਰਕੇ ਜਾਂ ਤੇ ਡੂੰਘਾਈ ਵਿੱਚ ਜਾਣ ਕਰਕੇ ਜੜ੍ਹਾਂ ਜ਼ਿਆਦਾ ਡੂੰਘਾਈ ਤੋਂ ਤੱਤ ਚੂਸਦੀਆਂ ਨੇ, ਉਹਦੇ ਕਰਕੇ ਜਿਹੜਾ ਝਾੜ ਦੇ ਵਿੱਚ ਵਾਧਾ ਹੁੰਦਾ ਹੈ ਤੇ ਉੱਲੀ ਵਾਲੇ ਰੋਗ ਬਿਮਾਰੀਆਂ ਜਿਹੜੀਆਂ ਉਹ ਝੋਨੇ ਨੂੰ ਘੱਟ ਪੈਂਦੀਆਂ ਨੇ। ਕੁਝ ਗੱਲਾਂ ਧਿਆਨ ਰੱਖਣ ਯੋਗ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਧਿਆਨ ਰੱਖਣਾ ਕਿ ਜਿੱਥੇ ਕਿਤੇ ਵੀ ਚੀਕਣੀ ਮਿੱਟੀ ਹੈ ਜਾਂ ਭਾਰੀਆਂ ਜ਼ਮੀਨਾਂ, ਉੱਥੇ ਤਰੇੜਾਂ ਨਾ ਪੈਣ, ਇਸ ਲਈ ਉੱਥੇ ਆਪਾਂ ਉਹਦੇ ਮੁਤਾਬਕ ਪਾਣੀ ਲਾਉਣ ਤੋਂ ਗੁਰੇਜ਼ ਕਰੀਏ ਤੇ ਤਰੇੜਾਂ ਪੈਣ ਤੋਂ ਪਹਿਲਾਂ ਹੀ ਪਾਣੀ ਲਗਾ ਦਈਏ। ਇੱਕ, ਜਿਹੜੇ ਵੀ ਖੇਤ ਦੇ ਵਿੱਚ ਅਸੀਂ ਇਹ ਪਾਈਪ ਲਗਾਉਣੀ ਆ, ਉੱਥੇ ਲੇਜ਼ਰ ਲੈਵਲਰ ਜ਼ਰੂਰ ਕੀਤਾ ਹੋਵੇ। ਤੇ ਇੱਕ, ਜਦੋਂ ਬੂਰ ਪੈਂਦਾ, ਉਸ ਤੋਂ ਇੱਕ ਹਫ਼ਤਾ ਪਹਿਲਾਂ ਤੇ ਬੂਰ ਪੈ ਹਟਣ ਤੋਂ ਇੱਕ ਹਫ਼ਤਾ ਬਾਅਦ ਤੱਕ ਦਾ ਜਿਹੜਾ ਸਮਾਂ ਗਾ, ਉਹ ਬਹੁਤ ਨਾਜ਼ੁਕ ਹੁੰਦਾ ਹੈ। ਉਸ ਸਮੇਂ ਦੇ ਦੌਰਾਨ ਅਸੀਂ ਪਾਈਪ ਦੇ ਅਨੁਸਾਰ ਪਾਣੀ ਨਹੀਂ ਲਗਾਉਣਾ ਤੇ ਫਸਲ ਨੂੰ ਸੋਕਾ ਨਹੀਂ ਲੱਗਣ ਦੇਣਾ।
ਸੋ ਕਿਸਾਨ ਵੀਰੋ, ਅਸੀਂ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਇਸ ਤਕਨੀਕ ਦੀ ਵਰਤੋਂ ਕਰਕੇ ਪਾਣੀ ਲਗਾਓਗੇ ਤੇ ਪਾਣੀ ਦੀ ਅਸੀਂ ਬਚਤ ਕਰਾਂਗੇ, ਤਾਂ ਕਿ ਅਸੀਂ ਲੰਬੇ ਸਮੇਂ ਤੱਕ ਪੰਜਾਬ ਦੀ ਧਰਤੀ ਨੂੰ ਹਰਿਆ ਭਰਿਆ ਤੇ ਖੁਸ਼ਹਾਲ ਰੱਖ ਸਕੀਏ। ਧੰਨਵਾਦ।